ਗਲੀਆਂ ਤੇ ਵਿਹੜੇ ਮਹਿਕੇ, ਫੁੱਲਾਂ ਤੇ ਜੋਬਨ ਟਹਿਕੇ, ਤਿਤਲੀਆਂ ਤੇ ਭੋਰੇ ਮਹਿਕੇ, ਬਦਲਿਆ ਜੱਗ ਸਾਰਾ ਸੀ। ਦੁਖੀਆਂ ਮਜਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ, ਦੁਖੀਆਂ ਦਾ ਦਰਦੀ ਆ ਗਿਆ। ਹੋ ਭੀਖਮ ਸ਼ਾਹ ਸ਼ਰਧਾ ਲੈ ਕੇ ਚਰਨਾਂ ਦੇ ਉੱਤੇ ਢਹਿ ਕੇ ਤੁਰ ਗਿਆ ਸੀ ਇਹ ਗੱਲ ਕਹਿ ਕੇ, ਜਾਬਰ ਨੂੰ ਰਾਣੇਗਾ, ਹਿੰਦੂ ਤੇ ਮੁਸਲਮਾਨ ਨੂੰ ਇੱਕੋ ਜਿਹਾ ਜਾਣੇਗਾ, ਸਾਜੇਗਾ ਪੰਥ ਨਿਆਰਾ। ਫੌਜੀ ਬਣ ਤੀਰ ਚਲਾਉਂਦੇ, ਬਾਲਾਂ ਨੂੰ ਜੰਗ ਸਿਖਾਉਂਦੇ, ਜੰਗਾਂ ਦੇ ਸੋਹਿਲੇ ਗਾਉਂਦੇ, ਖੰਡਾ ਖੜਕਾਉਣਾ ਹੈ, ਸਿੱਖੀ ਦਾ ਝੰਡਾ ਸਾਰੇ ਜੱਗ ਤੇ ਚਲਾਉਣਾ ਹੈ, ਪਾਪਾਂ ਦਾ ਨਾਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰ ਜੀ ਦੇ ਦਿਓ ਕਾਕੇ ਨੂੰ।
ਅਸ਼ੀਰਵਾਦ ਦਿਓ ਕਾਕੇ ਨੂੰ, ਅਸ਼ੀਰਵਾਦ ਦੇ ਦਿਓ ਕਾਕੇ ਨੂੰ।